ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ
ਫੈਮਿਲੀ ਰਿਐਕਸ਼ਨ ਤੇ।
ਫੈਮਿਲੀ ਰਿਐਕਸ਼ਨ
ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਅੱਜ ਆਪਾਂ ਦੇਖਣ ਵਾਲੇ ਹਾਂ ਕਿ ਜਿਹੜਾ ਸ਼ੋਅ ਹੋਇਆ
Met Gala.
Festival ਹੋਇਆ ਮੇਰੇ ਖਿਆਲ ਨਾਲ Met Gala ਦਾ,
ਮੈਟ ਗਾ।
Met Gala.
ਕੁਛ ਦਿਨ ਪਹਿਲੇ ਹੋਇਆ
ਇਹ Met Gala ਕਹਿੰਦੇ ਮੂੰਹ ਵਿੰਗਾ ਹੋ ਜਾਂਦਾ, ਪਤਾ ਕਿੱਡਾ ਵੱਡਾ ਫੈਸਟੀਵਲ ਆ ਉਹ?
Met Gala।
ਯਕੀਨ ਕਰੋ
ਨਹੀਂ, ਵਾਕਈ।
ਹਾਂਜੀ ਹਾਂਜੀ।
ਕਿ
ਵੱਡੇ ਵੱਡੇ
ਕਹਿੰਦੇ ਨੇ ਇਹ
ਜਿਹੜੇ
ਇਹ ਬਟ
ਸਿਰਫ ਸੈਲੀਬ੍ਰਿਟੀ ਜਿਹੜੇ ਨੇ ਨਾ,
ਦੁਨੀਆ ਦੇ
ਵੱਡੇ ਵੱਡੇ ਸੈਲੀਬ੍ਰਿਟੀ,
ਉਹੀ ਜਾ ਸਕਦੇ।
ਜਾਂ ਸੈਲੀਬ੍ਰਿਟੀ ਜਾਂਦੇ ਨੇ ਜਾਂ ਜਿਹੜੇ ਬਹੁਤ ਅਮੀਰ ਹੁੰਦੇ ਨੇ ਉਹ ਜਾਂਦੇ ਨੇ ਬਸ।
ਰਿਚ ਲੋਕ ਹੁੰਦੇ ਜਿਹੜੇ,
ਭਾਈਜਾਨ, ਮੈਂ ਤੁਹਾਡੀ ਨੌਲੇਜ ਵਾਸਤੇ ਕਲੀਅਰ ਕਰ ਦਵਾਂ, ਉੱਥੇ ਹਰ ਸੈਲੀਬ੍ਰਿਟੀ ਨਹੀਂ ਜਾ
ਹਾਂਜੀ,
ਨਹੀਂ ਜਾ
ਸਕਦਾ,
ਇਹੀ ਤੇ ਕਹਿੰਦਾ।
ਸਕਦਾ, ਹਰ ਸੈਲੀਬ੍ਰਿਟੀ ਵੀ ਨਹੀਂ ਜਾ ਸਕਦਾ।
ਠੀਕ ਹੈ ਨਾ? ਉੱਥੇ ਤੁਸੀਂ ਇਹ ਗੱਲ ਕਰੋ ਕਿ ਜਿਹੜੇ ਦੁਨੀਆ ਦੇ ਰਿਚੈਸਟ ਪੀਪਲ ਨੇ ਨਾ, ਉਹਨਾਂ ਵਾਸਤੇ ਜਿਹੜਾ ਕਿ ਇਹ ਫੰਕਸ਼ਨ ਕੇ ਪ੍ਰੋਗਰਾਮ ਜਿਹੜਾ ਕਿ ਰੱਖਿਆ ਜਾਂਦਾ ਵਾ।
ਰਿਚੈਸਟ ਪੀਪਲ ਤੇ ਕੁਛ
ਇਹ ਵੀ ਇਹ- ਇਹਦਾ ਵੀ ਬਕਾਇਦਾ ਇੱਕ ਕਾਰਡ ਹੁੰਦਾ, ਕੀ ਨਾਮ ਹੈ, ਜਿਹਨੂੰ ਬੰਦੇ ਕਾਰਡ ਨਾ ਉਹਨੇ ਹੀ ਜਾਣਾ, ਕੀ ਨਾਮ ਹੈ।
ਹਾਂਜੀ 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 ਕਿ ਜਿਹਨੂੰ ਇਨਵਾਈਟਡ ਉਧਰੋਂ ਕੀਤਾ ਜਾਏਗਾ ਨਾ, ਉਹੀ
ਹਾਂ, ਉਹਦੇ ਇਲਾਵਾ ਕੋਈ
ਤੇ
ਬੰਦਾ
ਤੇ ਕੁਛ ਸਪੈਸੀਫਿਕ ਸੈਲੀਬ੍ਰਿਟੀਜ਼ ਹੁੰਦੇ ਨੇ ਜਿਨ੍ਹਾਂ ਨੂੰ ਇਨਵਾਈਟ ਕੀਤਾ ਜਾਂਦਾ।
ਜਿਹਨੂੰ ਇਨਵੀਟੇਸ਼ਨ ਮਿਲਣਾ ਉਹੀ ਜਾ ਸਕਦਾ, ਹਰ ਬੰਦਾ ਮੂੰਹ ਚੁੱਕ ਕੇ ਨਹੀਂ ਜਾ ਸਕਦਾ।
ਉਹਨੇ ਹੀ ਜਾਣਾ ਹੈ। ਜਿਵੇਂ ਸ਼ਾਦੀ ਦਾ ਕਾਰਡ
ਨਹੀਂ ਜਾ ਸਕਦਾ,
ਅੱਛਾ, ਤੇ
ਮਿਲਦਾ ਆਪਾਂ ਨੂੰ, ਆਪਾਂ ਉਹਨੇ ਹੀ ਜਾਣਾ ਬਸ।
ਨਹੀਂ ਜਾ ਸਕਦਾ।
ਹੋਇਆ ਹੈ ਅਮਰੀਕਾ ਚ?
ਹਾਂ, ਮੈਂ ਅਮਰੀਕਾ ਚ
ਅਮਰੀਕਾ
ਹੁਣ ਅਗਰ ਤੁਸੀਂ ਕਹੋ ਕਿ
ਹੁੰਦਾ ਸਾਰੇ।
ਅਮਰੀਕਾ 'ਚ ਹੁੰਦਾ ਵਾ।
ਸਾਰੇ ਸੈਲੀਬ੍ਰਿਟੀ ਉੱਥੇ ਜਾ ਸਕਦੇ, ਨਹੀਂ ਜਾ ਸਕਦੇ, ਜਿਨ੍ਹਾਂ ਨੂੰ ਉਹ ਇਨਵਾਈਟ ਕਰਨਗੇ ਉਹੀ ਜਾਣਗੇ ਸਿਰਫ।
ਔਰ ਹੁੰਦਾ ਕੀ ਆ ਹੁੰਦਾ ਕੀ ਆ ਕਿ ਉੱਥੇ ਜਾ ਕੇ ਤੁਸੀਂ ਆਪਣੇ ਕਲਚਰ, ਜਿਹੜੇ ਕਿ ਤੁਹਾਡੇ ਟ੍ਰੈਡੀਸ਼ਨਲ ਲਿਬਾਸ ਨੇ ਨਾ,
ਸਹੀ।
ਟ੍ਰੈਡੀਸ਼ਨਸ ਜਿਹੜੀਆਂ ਨੇ ਉਹਨਾਂ ਦੀਆਂ,
ਹਾਂ,
ਉਹਨਾਂ ਨੂੰ ਪਹਿਨ ਕੇ ਤੁਸੀਂ ਉੱਥੇ ਪਰਫਾਰਮ ਦੇਣਾ ਵਾ, ਜਿਸ ਤਰ੍ਹਾਂ ਕਿ
ਸਹੀ
ਇਹਦਾ ਜਿੰਨਾ ਵੀ
ਸਾਡੇ ਦਲਜੀਤ ਭਾਜੀ ਨੇ ਉੱਥੇ ਦਿੱਤਾ ਵਾ, ਠੀਕ ਹੈ।
ਸਹੀ
ਸ਼ਾਇਦ
ਉਹ ਬੜਾ
ਇਹਦਾ ਜਿੰਨਾ ਵੀ ਪੈਸਾ ਇਕੱਠਾ ਹੁੰਦਾ ਹੈ, ਮਿਊਜ਼ੀਅਮ ਹੈ ਮੈਟ
ਮਹਾਰਾਜਾ ਵਗੈਰਾ ਦਾ ਕੋਈ ਗੈਟਅਪ ਲਿਆ ਸੀ ਇਹਨਾਂ ਨੇ।
ਉਹਨਾਂ ਨੇ ਮ- ਇੱਕ ਆਪਣੇ
ਗਾਲਾ, ਇਹ ਸਾਰਾ ਉਹਨੂੰ ਜਾਂਦਾ ਪੈਸਾ, ਜਿੰਨਾ ਵੀ ਇੱਥੇ ਜਿੰਨਾ ਵੀ ਪੈਸਾ ਇਕੱਠਾ ਹੁੰਦਾ ਆ।
ਇਹ ਕਿਹਨੂੰ ਜਾਂਦਾ ਵਾ?
ਮਿਊਜ਼ੀਅਮ ਹੈ Met Gala ਜਿਹੜਾ ਜਿੱਥੇ ਇਹ ਹੁੰਦਾ ਆ ਹੁੰਦਾ।
ਹਾਂ, ਉਹਨਾਂ ਦੇ ਮਿਊਜ਼ੀਅਮ ਨੇ, ਮਿਊਜ਼ੀਅਮ ਨੇ ਬਿਲਕੁਲ, ਜਿੱਥੇ ਕਿ ਜਿੱਥੇ ਕਿ ਉਹਨਾਂ ਨੇ ਸੇਵਿੰਗ ਕੁਛ ਐਸੀਆਂ ਚੀਜ਼ਾਂ ਸੇਵ ਕੀਤੀਆਂ ਹੋਈਆਂ ਨੇ ਇਤਿਹਾਸ ਤੋਂ ਲੈ ਕੇ,
ਹਾਂ, ਤੇ ਸਾਰਾ ਪੈਸਾ ਉਹਨੂੰ ਹੀ ਜਾਣਾ ਹੈ। ਇਹ ਜਿੰਨੇ ਲਿਬਾਸ ਹੁੰਦੇ ਨੇ ਸਾਰੇ ਉੱਥੇ ਫਿਰ ਉਹ ਕੀਤਾ ਜਾਂਦਾ, ਕਿ ਨਾ ਰੱਖ ਦਿੰਦੇ ਨੇ ਕਿ ਸਾਰੇ ਜਿੰਨੇ
ਉੱਥੇ ਰੱਖ ਦਿੱਤੇ ਜਾਂਦੇ ਨੇ।
ਅੱਛਾ, ਜਿਹੜੇ
ਸਾਰੇ।
ਹਾਂ,
ਇਹਨਾਂ ਨੇ ਪਹਿਨੇ ਨੇ ਉਹ ਬਾਅਦ ਚ ਫਿਰ ਉਧਰ ਚਲ
ਹਾਂ, ਉਹ
ਬੰਦਾ ਨੌਲੇਜ ਵਾਲਾ
ਜਾਂਦੇ ਨੇ।
ਹਾਂ।
ਵਾ, ਠੀਕ ਆ, ਨੌਲੇਜ ਹੋਣਾ ਹਰ ਚੀਜ਼ ਦੇ ਉੱਪਰ ਜ਼ਰੂਰੀ ਹੁੰਦਾ ਵਾ।
ਸਹੀ।
ਆਜੋ, ਪਹਿਲੇ ਜਿੰਨਾ ਕਿ ਸਾਡੇ ਕੋਲ ਨੌਲੇਜ ਤੇ ਅਸੀਂ ਝਾੜ ਲਿਆ ਵਾ, ਤੇ ਪਹਿਲੇ ਕਿਉਂਕਿ ਇਸ ਤੇ ਹੋ ਰਿਹਾ ਵਿਚਾਰ,
ਪਹਿਲੇ ਦੇਖਦੇ ਹਾਂ ਆਪਾਂ ਵੀਡੀਓ, ਫਿਰ ਇਸ ਤੇ ਕਰਦੇ ਹਾਂ ਵਿਚਾਰ।
ਹਾਂ,
ਇਹ ਆਪਾਂ ਪ੍ਰੋਗਰਾਮ ਨਹੀਂ ਵੇਖਣ ਜਾ ਰਹੇ, ਇਹ ਆਪਾਂ ਵਿਚਾਰ ਸੁਣਨ ਜਾ ਰਹੇ ਹਾਂ, ਜਿਹੜਾ ਕਿ ਪ੍ਰਾਈਡ ਪੰਜਾਬ ਵਾਲਿਆਂ ਨੇ ਵੀਡੀਓ ਅਪਲੋਡ ਕੀਤਾ।
ਇਨਫੋਰਮੇਸ਼ਨ, ਥੋੜੀ ਇਨਫੋ ਲੈਣਾ ਚਾਹ ਰਹੇ ਹਾਂ ਆਪਾਂ,
ਆਜੋ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਫਿਰ ਇਸ ਤੇ ਕਰਦੇ ਹਾਂ ਵਿਚਾਰ।
ਫਿਰ ਇਸ ਤੇ ਕਰਦੇ ਹਾਂ ਵਿਚਾਰ ਸਾਂਝੇ।
ਦਲਜੀਤ ਸਿੰਘ ਜੀ, ਅਮਰੀਕਾ ਦਾ ਇੱਕ ਵੱਡਾ ਇਵੈਂਟ ਮੰਨਿਆ ਜਾਂਦਾ Met Gala, ਜਿਸ ਵਿੱਚ ਭਾਰਤ ਦੀਆਂ ਵੱਡੀਆਂ ਹਸਤੀਆਂ ਪਹੁੰਚਦੀਆਂ, ਜਿੱਦਾਂ ਕਿ ਸ਼ਾਹਰੁਖ ਖਾਨ ਪਹੁੰਚਦੇ ਨੇ, ਉੱਥੇ ਹੀ
ਆਏ
ਸ਼ਕੀਰਾ।
ਪਹਿਲੀ ਵਾਰ ਇੱਕ ਪੰਜਾਬੀ, ਇੱਕ ਸਿੱਖ ਇਸ ਪ੍ਰੋਗਰਾਮ ਵਿੱਚ ਪਹੁੰਚਿਆ, ਜਿਹਨਾਂ ਦਾ ਨਾਮ Diljit Dosanjh ਹੈ।
ਆ ਕਿੰਗ ਖਾਨ।
Diljit Dosanjh.
ਪੰਜਾਬ ਦੇ ਇੰਨੇ ਵੱਡੇ ਸਿੰਗਰ ਨੇ ਜੋ ਪੂਰੀ ਦੁਨੀਆ ਦੇ ਵਿੱਚ ਕਹਿ ਲਓ ਕਿ ਆਪਣਾ ਇਸ ਵਕਤ ਆਪਣੀ ਕਲਾ ਨੂੰ ਮਨਾ ਚੁੱਕੇ ਨੇ, ਜਿੱਥੇ ਸਾਰੀ ਦੁਨੀਆ ਉਹਨਾਂ ਦੀ ਤਾਰੀਫ ਕਰ ਰਹੀ ਹੈ। ਜੋ ਉਹਨਾਂ ਨੇ ਇੱਕ ਗੈਟਅਪ, ਉਹਨਾਂ ਦਾ ਲੁੱਕ ਸੀਗਾ, ਜੋ ਉਹਨਾਂ ਨੇ ਗੁ- ਲਿੱਤਾ ਹੈਗਾ, ਦਸਤਾਰ ਸਜਾ ਕੇ ਲਿੱਤਾ ਹੈ, ਕਾਫੀ ਵਧੀਆ ਉਹਦੀ ਲੁੱਕ ਲੱਗ ਰਹੀ ਹੈ, ਜਿੱਥੇ ਲੋਕ ਤਾਰੀਫਾਂ ਕਰਦੇ ਪਏ ਨੇ, ਉੱਥੇ ਹੀ ਭਾਰਤ ਦੇ ਇੱਕ ਮੀਡੀਆ ਰਿਪਬਲਿਕ ਭਾਰਤ ਵੱਲੋਂ ਇਸ ਦਾ ਮਜ਼ਾਕ ਉਡਾਇਆ ਗਿਆ ਕਿ ਲੋਕ ਦਲਜੀਤ ਦੀ ਇਸ ਲੁੱਕ ਦਾ ਮਜ਼ਾਕ ਉਡਾ ਰਹੇ ਨੇ।
ਉਹ ਦੀਪਿਕਾ ਪਾਦੂਕੋਣ।
ਇਸ ਲੁੱਕ ਨੂੰ ਉੱਤੇ ਜੋ ਕਿ ਟਿੱਪਣੀ ਆਈ ਹੈ ਰਿਪਬਲਿਕ ਭਾਰਤ ਦੀ, ਉਹਨਾਂ ਵੱਲੋਂ ਇੱਕ ਪੋਸਟ ਪਾਈ ਗਈ ਹੈ। ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਕਿੱਡੀ ਹਾਂ ਵੱਡੀ ਗੱਲ ਨਹੀਂ ਹੈਗੀ ਕਿ ਇੱਕ ਪੰਜਾਬੀ, ਇੱਕ ਸਿੱਖ Met Gala, ਜੋ ਅਮਰੀਕਾ ਦਾ ਐਡਾ ਵੱਡਾ ਇਵੈਂਟ ਹੈ, ਉੱਥੇ ਪਹੁੰਚੇ ਹੈ ਤੇ ਉੱਥੇ ਪਹੁੰਚ ਕੇ ਪੂਰੀ ਦੁਨੀਆ ਨੇ ਉਸ ਨੂੰ ਇਸ ਲੁੱਕ ਦੇ ਵਿੱਚ ਦੇਖਿਆ ਹੈ। ਕੀ ਕਹੋਗੇ ਜੋ ਰਿਪਬਲਿਕ ਭਾਰਤ ਵੱਲੋਂ ਇਸ ਤਰੀਕੇ ਨਾਲ ਉਹਨਾਂ ਦੇ ਉੱਤੇ ਇੱਕ ਟਿੱਪਣੀ ਕੀਤੀ ਜਾ ਰਹੀਆਂ ਨੇ?
ਹਾਂਜੀ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਇਹ ਪੋਸਟ ਨਹੀਂ ਹੈਗੀ ਰਿਪਬਲਿਕ ਟੀਵੀ ਵੱਲੋਂ, ਇਹ ਪ੍ਰੋਪਰ ਨਿਊਜ਼ ਪਾਈ ਗਈ ਹੈ। ਉਹਨਾਂ ਨੇ ਆਪਣੀ ਵੈਬਸਾਈਟ ਦੇ ਉੱਤੇ ਇਹ ਨਿਊਜ਼ ਪਾਈ ਹੈ, ਜਿੱਥੇ ਨਿਊਯਾਰਕ ਟਾਈਮ, ਦੁਨੀਆ ਦਾ ਵੱਡੇ ਅਖਬਾਰਾਂ ਦੇ ਵਿੱਚੋਂ ਇੱਕ ਨਿਊਯਾਰਕ ਟਾਈਮ, ਜਿੱਥੇ ਇਹ ਕਹਿ ਰਿਹਾ ਕਿ ਦਿਲਜੀਤ ਨੇ Met Gala ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਹੈ, ਉੱਥੇ ਰਿਪਬਲਿਕ ਭਾਰਤ ਕੀ ਕਹਿ ਰਿਹਾ, ਰਿਪਬਲਿਕ ਟੀਵੀ ਕੀ ਕਹਿ ਰਿਹਾ?
ਹੂੰ
ਉਹ ਕਹਿ ਰਿਹਾ ਵੀ ਵੈਸਟ ਦਿੱਲੀ ਦੇ ਕਿਸੇ ਬਰਾਤੀ ਯਾਨੀ ਕਿ ਵਿਆਹ ਵਾਲੇ ਮੁੰਡੇ ਦੀ ਡਰੈਸ ਪਾ ਕੇ ਦਿਲਜੀਤ ਉੱਥੇ ਚਲੇ ਗਿਆ ਤੇ ਲੋਕ ਉਹਨੂੰ ਬਹੁਤ ਟਰੋਲ ਕਰ ਰਹੇ ਨੇ। ਹਾਲਾਂਕਿ ਕੋਈ ਟਰੋਲਿੰਗ ਨਹੀਂ ਹੋਈ, ਕੋਈ ਕੁਛ
ਅੱਛਾ, ਲੋਕਾਂ ਨੇ ਕ੍ਰਿਟਿਸਾਈਜ਼ ਕੀਤਾ ਉਹਨਾਂ
ਹਾਂ,
ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਇੱਥੋਂ ਤੱਕ ਕਿ ਵੱਡੇ ਵੱਡੇ ਸਟਾਰ ਸ਼ਕੀਰਾ ਵਰਗੇ ਵੀ ਜਿਹੜੇ ਨੇ ਉਹ Diljit Dosanjh ਦੀ ਉਸ ਡਰੈਸ ਦੇ, ਉਹ ਉਹਦੀ ਜਿਹੜੀ ਉਹਨੇ ਪਾਈ ਹੋਈ ਸੀ ਪੋਸ਼ਾਕ, ਉਹਦੇ ਫੈਨ ਹੋਏ ਹੋਏ ਨਜ਼ਰ ਆਏ, ਉਹ ਤਸਵੀਰਾਂ ਖਿਚਵਾ ਰਹੇ ਸੀ ਉਹਦੇ ਨਾਲ।
ਫੈਨ ਹੋ ਗਏ।
ਸੋ ਦੇਖੋ ਤੁਸੀਂ ਭਈ ਇਹ ਗੱਲ ਤਾਂ ਸਾਫ਼ ਹੋ ਜਾਂਦੀ ਹੈ ਵੀ ਜਦੋਂ ਜਦੋਂ ਵੀ ਕੋਈ ਪੰਜਾਬ ਨੂੰ ਰਿਪਰੈਜ਼ੈਂਟ ਕਰੇਗਾ ਭਾਰਤ ਤੋਂ ਬਾਹਰ ਜਾ ਕੇ, ਤੇ ਉਹਦੀ ਟਰੋਲਿੰਗ ਇਸ ਤਰ੍ਹਾਂ ਹੀ ਹੋਏਗੀ। ਜੇ ਭਾਰਤ ਦੇ ਥੱਲੇ ਰਹਿ ਕੇ, ਯਾਨੀ ਕਿ ਭਾਰਤ ਵਾਲੇ ਪੱਖੋਂ ਮਤਲਬ ਕੋਈ ਪੰਜਾਬੀ ਜਾਂਦਾ ਹੈ, ਭਾਰਤ ਨੂੰ ਰਿਪਰੈਜ਼ੈਂਟ ਕਰਦਾ ਹੈ, ਫਿਰ ਉਹਦੇ ਨਾਲ ਸਾਰੇ ਖੜ ਜਾਂਦੇ ਆ। ਪਰ ਜਦੋਂ ਜਦੋਂ ਵੀ ਹੁੰਦਾ ਕਿ ਪੰਜਾਬ ਦਾ ਕੋਈ ਸਟਾਰ ਉੱਠਦਾ ਹੈ, ਪੰਜਾਬ ਦਾ ਕੋਈ ਨੌਜਵਾਨ ਉੱਠਦਾ ਹੈ ਜਿਹੜਾ ਜਾ ਕੇ ਸਿੱਧੇ ਇੰਟਰਨੈਸ਼ਨਲ ਸਟੇਜਾਂ ਦੇ ਉੱਤੇ ਪੰਜਾਬ ਨੂੰ ਜਿਹੜਾ ਹੈਗਾ ਉਹ ਰਿਪਰੈਜ਼ੈਂਟ ਕਰਦਾ, ਤਾਂ ਉੱਥੇ ਫਿਰ ਦਰਦ ਜਿਹੜੀ ਹੋਣੀ ਲਾਜ਼ਮੀ ਹੈ ਤੇ ਹੁੰਦੀ ਵੀ ਰਹੀ ਹੈ।
ਹਾਂ, ਸਹੀ।
ਸਿੱਧੂ ਮੂਸੇਵਾਲੇ ਦੇ ਨਾਲ ਦੁਸ਼ਮਣੀ ਕੀ ਸੀ? ਇਹੀ ਦੁਸ਼ਮਣੀ ਸੀ।
ਹਾਏ, ਸਿੱਧੂ ਮੂਸੇਵਾਲਾ।
ਹੂੰ।
ਜੇ ਹੁਣ ਏਪੀ ਢਿੱਲੋਂ, ਸ਼ੁਭ ਵਰਗਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਨਿਸ਼ਾਨੇ ਦੇ ਉੱਤੇ ਲਿਆਂਦਾ ਗਿਆ।
ਹਾਂਜੀ,
ਇਸ ਵਾਰ ਜਿਹੜੀ Diljit Dosanjh ਦੀ ਪੋਸ਼ਾਕ ਸੀ, ਆਪਾਂ ਉਹਦੇ ਬਾਰੇ ਗੱਲ ਕਰੀਏ ਜੋ Met Gala ਦੇ ਵਿੱਚ ਉਹ ਪਾ ਕੇ ਗਏ, ਇੱਕ ਮਹਾਰਾਜਾ ਸਟਾਈਲ ਡਰੈਸ ਸੀ, ਦਸਤਾਰ ਸਜਾਈ ਹੋਈ ਹੈ ਤੇ ਜਿਹੜੀ ਉਹਨਾਂ ਨੇ ਸ਼ਾਲ ਲਈ ਹੋਈ ਹੈ ਨਾ, ਉਹਦੇ ਉੱਤੇ ਗੁਰਮੁਖੀ ਦੇ ਅੱਖਰ ਉਚਰੇ ਹੋਏ ਨੇ।
ਗੁਰਮੁਖੀ।
ਮਤਲਬ ਕਿ ਉਹ ਤੁਸੀਂ ਦੇਖੋ ਭਈ ਉਹ ਗੁਰਮੁਖੀ ਲਿਖੀ ਹੋਈ ਉਸ ਸ਼ਾਲ ਦੇ ਉੱਤੇ ਜਿਹੜੀ ਹੈ ਉਹ ਇੰਨੀ ਜ਼ਿਆਦਾ ਚੁੱਭ ਗਈ ਕਿ ਇਹ ਕਹਿ ਦਿੱਤਾ ਕਿ ਭਾਈ ਇਹ ਕਿਸੇ ਵੈਸਟ ਦਿੱਲੀ ਦੇ ਵਿੱਚ ਕੋਈ ਸਿੱਖ ਦੇ ਸਿੱਖ ਨੌਜਵਾਨ ਦੇ ਵਿਆਹ ਦੀ ਜਿਹੜੀ ਹੈਗੀ ਉਹ ਡਰੈਸ ਲੱਗਦੀ ਹੈ। ਮਤਲਬ ਕਿ ਜਿਵੇਂ ਆਮ ਹੁੰਦਾ ਨਾ ਡਰੈਸਾਂ ਦੇ ਵਿੱਚ ਪੱਗਾਂ ਦੇ ਉੱਤੇ ਕਲਗੀਆਂ ਲਾ ਲੈਂਦੇ ਨੇ ਜਾਂ ਸ਼ੇਰਵਾਨੀ ਪਾ ਲੈਂਦੇ ਆ, ਸੋ ਉਹਨੂੰ ਉਹਦਾ ਰੂਪ ਦੇ ਦਿੱਤਾ ਗਿਆ। ਹਾਲਾਂਕਿ ਨਿਊਯਾਰਕ ਟਾਈਮ ਕਹਿੰਦਾ ਵੀ ਕਿਆ ਬਾਤਾਂ ਨੇ। ਹਾਲ ਇਕੱਲਾ ਨਿਊਯਾਰਕ ਟਾਈਮ ਹੀ ਨਹੀਂ, ਆਪਾਂ ਦੇਖਿਆ ਦੁਨੀਆ ਭਰ ਦੀਆਂ ਵੱਡੀਆਂ ਅਖਬਾਰਾਂ ਨੇ Diljit Dosanjh ਨੂੰ ਸਪੈਸ਼ਲੀ ਕਵਰ ਕੀਤਾ। ਮੈਂ ਤਾਂ ਇੱਥੋਂ ਤੱਕ ਵੀ ਇੱਕ ਅਖਬਾਰ ਦੀ ਖਬਰ ਪੜ੍ਹ ਰਿਹਾ ਸੀ ਕਿ ਸਕਰੀਨ ਟਾਈਮ ਜਿਹੜਾ ਹੈਗਾ ਉਹ ਜ਼ਿਆਦਾ ਦਿਲਜੀਤ ਨੇ ਖਾਧਾ, ਮਤਲਬ ਕਿ ਉਹਨਾਂ ਦੇ ਉੱਤੇ ਸਾਰਿਆਂ ਦੀਆਂ ਅੱਖਾਂ ਰਹੀਆਂ।
ਹੂੰ,
ਫੋਟੋਗ੍ਰਾਫਰ ਅੱਗੇ ਪਿੱਛੇ ਸੀ, ਪੰਜਾਬੀ ਜਿਹੜੇ ਨੇ ਉਹ ਅੱਗੇ ਪਿੱਛੇ ਦੇਖ ਰਹੇ ਸੀ ਵੀ ਭਾਈ ਸਾਡਾ ਵੀ ਕੋਈ ਬੰਦਾ ਅੱਜ ਐਡੇ ਵੱਡੇ ਜਿਹੜੇ ਆਪਾਂ ਕਹੀਏ ਵੀ ਇਵੈਂਟ ਦੇ ਵਿੱਚ ਇੱਕ ਗੈਸਟ ਦੇ ਰੂਪ ਦੇ ਵਿੱਚ ਆਇਆ। Met Gala ਤੁਹਾਨੂੰ ਮੈਂ ਦੱਸ ਦਵਾਂ ਕਿ ਉੱਨੀ ਸੌ ਅੜਤਾਲੀ ਦੇ ਵਿੱਚ ਸ਼ੋਅ ਹੋਇਆ, ਇੱਕ ਫੈਸ਼ਨ ਇਵੈਂਟ ਹੈ ਜਿਹਦੇ ਵਿੱਚ ਵੱਡੇ ਵੱਡੀਆਂ ਹਸਤੀਆਂ ਨੂੰ ਸੱਦਿਆ ਜਾਂਦਾ ਹੈ, ਵਿੱਚ ਆਰਟਿਸਟ ਜਿਹੜੇ ਆਉਂਦੇ ਨੇ ਉਹਦੇ ਵਿੱਚ ਸਿੰਗਰ ਹੁੰਦੇ ਨੇ, ਐਕਟਰ ਹੁੰਦੇ ਨੇ, ਜਾਂ ਉਸ ਤੋਂ ਬਾਅਦ ਕੋਈ ਰਾਜਨੀਤਿਕ ਵੱਡੇ ਪੋਲੀਟੀਸ਼ੀਅਨਸ ਵੀ ਹੁੰਦੇ ਨੇ ਜੋ ਮਤਲਬ ਕਿ ਆਪਣਾ ਕੋਈ ਫੈਸ਼ਨ ਲੁੱਕ ਲੈ ਕੇ ਉੱਥੇ ਪਹੁੰਚਦੇ ਹੁੰਦੇ ਆ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਪੰਜਾਹ ਡਾਲਰ ਦੀ ਟਿਕਟ ਤੋਂ ਇਹ ਸ਼ੁਰੂ ਹੋਇਆ Met Gala, ਜਿਹੜੀ ਐਂਟਰੀ ਸੀ ਨਾ ਜਦੋਂ ਉੱਨੀ ਸੌ ਅੜਤਾਲੀ ਦੇ ਵਿੱਚ ਪੰਜਾਹ ਡਾਲਰ ਤੋਂ ਸ਼ੁਰੂ ਹੋਇਆ ਤੇ ਅੱਜ ਪਝੱਤਰ ਹਜ਼ਾਰ ਡਾਲਰ ਜਿਹੜੀ ਹੈ ਉਹਦੀ ਟਿਕਟ ਹੀ ਹੈ ਉਸ ਇਵੈਂਟ ਦੀ।
ਪੰਜਾਹ ਡਾਲਰ ਦੀ ਟਿਕਟ। ਤੋਂ ਟਿਕਟ।
ਅੱਛਾ, ਉਹਦੀ ਟਿਕਟ ਹੈ ਇੰਨੀ।
ਤੇ ਦੁਨੀਆ ਦੇ ਮੰਨੇ ਪਰਮੰਨੇ ਜਿਹੜੇ ਇਵੈਂਟ ਹੁੰਦੇ ਨੇ ਫੈਸ਼ਨ ਦੇ, ਉਹਦੇ ਵਿੱਚੋਂ ਇੱਕ ਇਹ ਹੁੰਦਾ।
ਹਾਂਜੀ,
ਸੋ ਜਿਹਦੇ ਵਿੱਚ ਭਾਰਤ ਦੀਆਂ ਹੋਰ ਵੀ ਹਸਤੀਆਂ ਗਈਆਂ ਨੇ, ਜਿਵੇਂ ਆਪਾਂ ਕਹਿ ਲਈਏ ਪ੍ਰਿਯੰਕਾ ਚੋਪੜਾ, ਸ਼ਾਹਰੁਖ ਖਾਨ ਜਾਂ ਹੋਰ ਲੋਕ ਵੀ ਗਏ ਆ।
ਪ੍ਰਿਯੰਕਾ।
ਸੋ ਉਹਦੇ ਵਿੱਚ ਉਹਦੇ ਨਾਲੋਂ ਨਾਲ Diljit Dosanjh ਜਿਹੜੇ ਨੇ ਉਹਨਾਂ ਨੇ ਜਦੋਂ ਪੱਗ ਬੰਨ੍ਹ ਕੇ, ਦਸਤਾਰ ਬੰਨ੍ਹ ਕੇ ਉੱਥੇ ਐਂਟਰੀ ਕੀਤੀ ਹੈ ਤੇ ਉੱਥੇ ਮਾਹੌਲ ਹੀ ਇੱਕ ਵੱਖਰਾ ਹੋ ਗਿਆ। ਸੋ ਗੋਦੀ ਮੀਡੀਆ ਕਹਿ ਲਈਏ ਜਾਂ ਇੱਕ ਭਾਰਤ ਦਾ ਉਹ ਰੁੱਖ ਕਹਿ ਲਈਏ ਕਿ ਜਦੋਂ ਜਦੋਂ ਵੀ ਪੰਜਾਬ ਸਿੱਧੇ ਤੌਰ ਦੇ ਉੱਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਗਿਆ ਤਾਂ ਉਹ ਉਹ ਜਿਹੜੀ ਹੈ ਦਰਦ ਹੁੰਦੀ ਰਹੀ ਹੈ ਤੇ ਹੁੰਦੀ ਰਹਿਣੀ ਹੈ। ਜਿਵੇਂ ਮੈਂ ਪਹਿਲਾਂ ਗੱਲ ਕਹੀ ਹੈ, ਸਿੱਧੂ ਮੂਸੇਵਾਲੇ ਦੇ ਨਾਲ ਤੁਸੀਂ ਦੇਖੋ ਕੀ ਕੁਛ ਵਾਪਰ ਗਿਆ, ਉਸ ਤੋਂ ਬਾਅਦ ਹੋਰ ਸਾਡੇ ਕਲਾਕਾਰਾਂ ਨੂੰ ਕਿਵੇਂ ਟਰੋਲ ਕੀਤਾ ਗਿਆ, ਉਹਨਾਂ ਨੂੰ ਇਸ ਤਰੀਕੇ ਦਾ ਬਣਾ ਦਿੱਤਾ ਗਿਆ ਕਿ ਭਾਈ ਭਈ ਇਹ ਇਹ ਸਿੱਧੇ ਤੌਰ ਤੇ ਨਾ ਜਾਣ, ਇਹ ਬੰਬੇ ਥਾਣੀ ਹੋ ਕੇ ਜਾਣ, ਇਹ ਬਾਲੀਵੁੱਡ ਦੇ ਵਿੱਚੋਂ ਦੀ ਲੰਘ ਕੇ ਜਾਣ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ। ਅਦਰਵਾਈਜ਼ ਜੇ ਸਿੱਧੇ ਜਾਂਦੇ ਹੋ ਤਾਂ ਫਿਰ ਉਹਨਾਂ ਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਦਸਤਾਰ ਪ੍ਰਮੋਟ ਹੋ ਰਹੀ ਹੈ, ਕੱਲਾ ਪੰਜਾਬ ਪ੍ਰਮੋਟ ਹੋ ਰਿਹਾ, ਉਹਦੇ ਨਾਲ ਗੁਰਮੁਖੀ ਪ੍ਰਮੋਟ ਹੋ ਰਹੀ ਹੈ, ਇਹਨਾਂ ਦੀ ਪੱਗ ਜਿਹੜੀ ਹੈਗੀ ਹੈ ਉਹ ਦੁਨੀਆ ਭਰ 'ਚ ਵੇਖੀ ਜਾਂਦੀ ਹੈ, ਲੋਕ ਸਮਝਣ ਲੱਗ ਪਏ ਨੇ। ਕਿਉਂਕਿ ਇੱਕ ਵੇਲਾ ਸੀ ਨਾ ਜਦੋਂ ਪੱਗ ਨੂੰ ਪੱਗ ਦੀ ਪਹਿਚਾਣ ਨਹੀਂ ਸੀ ਦੁਨੀਆ ਦੇ ਵਿੱਚ। ਆਪਾਂ ਦੇਖਦੇ ਹਾਂ ਰੇਸਿਜ਼ਮ ਦੇ ਬਹੁਤ ਸਾਰੇ ਜਿਹੜੇ ਨੇ ਜਿਹੜੀਆਂ ਘਟਨਾਵਾਂ ਹੋਈਆਂ ਅਮਰੀਕਾ ਦੇ ਵਿੱਚ ਨਾਈਨ ਇਲੈਵਨ ਤੋਂ ਬਾਅਦ, ਜਿੱਥੇ ਦਸਤਾਰ ਨੂੰ ਇੱਕ ਆਪਾਂ ਕਹੀਏ ਵੀ ਗਲਤ ਆਇਡੈਂਟੀਟੀ ਆਇਡੈਂਟੀਟੀ ਦੇ ਰੂਪ ਦੇ ਵਿੱਚ ਦੇਖਿਆ ਗਿਆ ਤੇ ਕਈ ਸਿੱਖਾਂ ਦੇ ਉੱਥੇ ਜਿਹੜੇ ਨੇ ਉਹ ਕਤਲ ਤੱਕ ਵੀ ਹੋ ਗਏ। ਫਿਰ ਉਸ ਤੋਂ ਬਾਅਦ ਯੂਰਪੀਅਨ ਕੰਟਰੀਆਂ ਦੇ ਵਿੱਚ ਦੇਖੀਏ ਤਾਂ ਉੱਥੇ ਵੀ ਜ਼ਿਆਦਾ ਲੋਕ ਜਿਹੜੇ ਨੇ ਉਹ ਪੱਗ ਦੀ ਪਹਿਚਾਣ ਨਹੀਂ ਕਰਦੇ। ਪਰ ਜਦੋਂ ਸਾਡੇ ਇਹ ਲੋਕ, ਉਹਦੇ ਵਿੱਚ ਇਕੱਲੇ ਮੈਂ Diljit Dosanjh ਦੀ ਗੱਲ ਨਹੀਂ ਕਰਦਾ, ਸਾਡੇ ਬਹੁਤ ਸਾਰੇ ਹੋਰ ਯੋਧੇ ਨੇ, ਬਹੁਤ ਸਾਰੇ ਸਾਡੇ ਜਿਹੜੇ ਹੋਰ ਆਪਾਂ ਕਹੀਏ ਵੀ ਜਿਹੜੇ ਲੋਕ ਸਿੱਖੀ ਨੂੰ ਜਾਂ ਪੰਜਾਬ ਨੂੰ ਪ੍ਰਮੋਟ ਕਰਨ ਵਾਲੇ, ਉਹਨਾਂ ਨੇ ਪੱਗ ਜਿਹੜੀ ਆ ਉਹ ਲੈ ਕੇ ਆਂਦੀ ਵਰਲਡ ਲੈਵਲ ਦੇ ਉੱਤੇ। ਸੋ ਇਹਨਾਂ ਲੋਕਾਂ ਕਰਕੇ ਪੱਗ ਦੀ ਪਹਿਚਾਣ ਜਿਹੜੀ ਹੈਗੀ ਆ ਉਹ ਬਣ ਰਹੀ ਹੈ। ਇਹਦੇ ਵਿੱਚ ਕਈ ਸਾਡੇ ਬਹੁਤ ਲੋਕ ਕਈ ਵਾਰੀ ਮਾਈਂਡ ਕਰਦੇ ਹੁੰਦੇ ਆ, ਉਹ ਇਹ ਕਹਿੰਦੇ ਹੁੰਦੇ ਵੀ ਇਹਨਾਂ ਨੇ ਨਹੀਂ ਪੱਗ ਕੀਤੀ, ਸੋ ਇਹਨਾਂ ਨੂੰ ਪੱਗ ਅੱਗੇ ਲੈ ਕੇ ਆਈ ਆ। ਉਹ ਤੁਸੀਂ ਜਿਵੇਂ ਮਰਜ਼ੀ ਸਮਝ ਲਓ, ਪੱਗ ਨਾ ਬੰਨੀ ਹੁੰਦੀ ਤਾਂ ਅੱਜ Diljit Dosanjh ਵੀ ਸ਼ਾਇਦ ਇੱਥੇ ਨਾ ਪਹੁੰਚਦਾ।
ਹੂੰ
ਇਹ ਗੱਲ ਤਾਂ ਹੈਗੀ ਹੈ ਕਿ ਉਹਦੀ ਪੱਗ ਦੇ ਨਾਲ ਜਿਹੜੀ ਟੌਰ ਹੈ ਉਹ ਵੱਖਰੀ ਹੋਈ ਹੈ।
ਬਿਲਕੁਲ,
ਜੇ ਕਿਤੇ ਉਹਦੀ ਪੱਗ ਤੋਂ ਬਿਨਾਂ ਵਾਲੀ ਤੁਸੀਂ ਦੇਖ ਲਓ, ਜੋ ਉਹ ਉਹਦੀਆਂ ਤਸਵੀਰਾਂ ਵਾਇਰਲ ਵੀ ਨੇ, ਤੇ ਉਹਦੇ ਵਿੱਚੋਂ ਕਿੰਨਾ ਫਰਕ ਲੱਗਦਾ।
ਵੱਖਰੀ ਟੋਰ ਹੈ ਵਾਕਈ।
ਇਹ ਗੱਲ ਤਾਂ ਹੈ ਡੈਫੀਨੇਟਲੀ ਪੱਕੀ ਹੈ ਕਿ ਦਸਤਾਰ ਜਿਹੜੀ ਹੈ ਨਾ ਉਹ ਦੁਨੀਆ ਦੇ ਵਿੱਚ ਭਾਵੇਂ ਹਜ਼ਾਰ ਬੰਦਾ ਵੀ ਕਿਤੇ ਇੱਕ ਥਾਂ ਤੇ ਖੜਾ ਹੋਵੇ, ਲੱਖ ਬੰਦਾ ਵੀ ਖੜਾ ਹੋਵੇ, ਤੇ ਦਸਤਾਰ ਵਾਲਾ ਦੂਰੋਂ ਲੱਭਦਾ। ਸੋ ਉਹਦੀ ਟੌਰ ਜਿਹੜੀ ਆ ਉਹ ਵੱਖਰੀ ਹੁੰਦੀ ਹੈ, ਇਹ ਗੱਲ ਤਾਂ ਪੱਕੀ ਹੈ। ਪਰ ਜਦੋਂ ਜਦੋਂ ਆਪਾਂ ਲੈ ਕੇ ਜਾਂਦੇ ਹਾਂ ਇਹ ਤਾਂ ਵੱਡੇ ਸਮਾਗਮਾਂ ਦੇ ਵਿੱਚ, ਜਿੱਥੇ ਮੀਡੀਆ ਕਵਰੇਜ ਮਿਲਦੀ ਹੈ, ਜਿੱਥੇ ਦੁਨੀਆ ਦਾ ਧਿਆਨ ਤੁਹਾਡੇ ਵੱਲ ਜਾਂਦਾ, ਜਿੱਥੇ ਫੋਟੋਗ੍ਰਾਫਰਸ ਜਿਹੜੇ ਨੇ ਇੰਟਰਨੈਸ਼ਨਲ ਲੈਵਲ ਦੇ ਉਹ ਤੁਹਾਡੀਆਂ ਤਸਵੀਰਾਂ ਖਿੱਚਦੇ ਨੇ ਤੇ ਫਿਰ ਰਸਾਲਿਆਂ ਦੇ ਵਿੱਚ, ਮੈਗਜ਼ੀਨਸ ਦੇ ਵਿੱਚ ਛਪਦੀਆਂ, ਤਾਂ ਫਿਰ ਉਹ ਗੱਲ ਵੱਖਰੀ ਹੋ ਜਾਂਦੀ ਹੈ। ਉਹ ਪ੍ਰਮੋਟ ਪ੍ਰਮੋਟ ਕਰਨਾ ਹੁੰਦਾ, ਪ੍ਰਚਾਰ ਕਰਨਾ ਹੁੰਦਾ। ਸੋ ਇਹ ਇਹ ਜਿਹੜੀ ਅੱਜ ਦੀ ਘਟਨਾ ਇਹ ਅੱਜ ਆਈ ਹੈ, ਪੰਜ ਤਰੀਕ ਨੂੰ ਇਹ ਇਵੈਂਟ ਹੁੰਦਾ ਤੇ ਅੱਜ ਛੇ ਤਰੀਕ ਨੂੰ ਜਿੱਥੇ ਜਿੱਥੇ ਭਾਂਬੜ ਮਚਣਾ ਸੀ ਉੱਥੇ ਭਾਂਬੜ ਮਚ ਗਿਆ ਤੇ ਜਿਹੜੇ ਲੋਕ
ਆਏ ਪੰਮ ਮੱਚ ਜਾਂਦਾ।
ਮੱਚ ਗਿਆ।
ਖੁਸ਼ ਹੋ ਰਹੇ ਨੇ ਉਹ ਖੁਸ਼ ਵੀ ਹੋ ਰਹੇ ਆ Diljit Dosanjh ਦੀ Met Gala ਦੇ ਵਿੱਚ ਹੋਈ ਐਂਟਰੀ ਤੋਂ ਬਾਅਦ। ਜੀ।
ਹਾਂ ਜੀ, ਦੱਸੋ, ਧੰਨਵਾਦ ਕਰਦੇ ਹਾਂ ਸਾਨੂੰ ਜੁੜਨ ਦੇ ਲਈ। ਜਿੱਦਾਂ ਕਿ ਤੁਸੀਂ ਆਪਣੇ ਵਿਚਾਰ ਸਾਡੇ ਦਰਸ਼ਕਾਂ ਨੂੰ ਦਿੱਤੇ ਨੇ, ਕਿਸ ਤਰੀਕੇ ਨਾਲ ਪੱਗ ਦੇ ਕਰਕੇ ਅੱਜ ਦਲਜੀਤ ਸਿੰਘ ਕਿੱਥੋਂ ਪਹੁੰਚ ਗਿਆ, ਅਮਰੀਕਾ ਦੇ ਐਡੇ ਵੱਡੇ ਕਹਿ ਲਓ ਕਿ ਉਸ ਈਵੈਂਟ ਵਿੱਚ ਪਹੁੰਚ ਚੁੱਕਿਆ। ਹਾਲਾਂਕਿ ਲੋਕਾਂ ਨੂੰ ਉਸਦੇ ਇੱਥੇ ਪਹੁੰਚਣ ਤੋਂ ਵੀ ਕਹਿ ਲਓ ਕਿ ਇਤਰਾਜ਼ ਹੈ ਜਾਂ ਪਰੇਸ਼ਾਨੀ ਹੈ ਕੋਈ, ਬਟ ਕਾਫੀ ਮਾਣ ਵਾਲੀ ਗੱਲ ਹੈ ਕਿ ਜਿੱਥੇ ਦਲਜੀਤ ਅੱਜ ਪਹੁੰਚ ਚੁੱਕੇ ਹੈ। ਇਸ ਨਾਲ ਪ੍ਰਾਈਮ ਪੰਜਾਬ ਟੀਵੀ ਦੇਖੇ ਦਰਸ਼ਕਾਂ ਦਾ ਅੱਜ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਦਿਲੋਂ। ਧੰਨਵਾਦ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਅੱਛੀਆਂ ਗੱਲਾਂ ਸੀਗੀਆਂ।
ਅੱਛਾ, ਆਪਾਂ ਵੀਡੀਓ ਦੇ ਸਟਾਰਟ 'ਚ ਗੱਲ ਕੀਤੀ ਕਿ ਇੱਥੇ ਇਨਵੀਟੇਸ਼ਨ ਆਉਂਦੇ ਨੇ, ਇਨਵੀਟੇਸ਼ਨ ਨਹੀਂ ਆਉਂਦੇ ਇੱਥੇ।
ਹੂੰ
ਤੁਸੀਂ ਇਨਵੀਟੇਸ਼ਨ ਭੇਜਣਾ ਹੈ, ਆਪਣੀ ਐਪਲੀਕੇਸ਼ਨ ਭੇਜਣੀ ਹੈ, ਫੀਸ ਭੇਜਣੀ ਹੈ ਤੇ ਫਿਰ ਉਹਨਾਂ ਨੇ ਤੁਹਾਨੂੰ ਅਲਾਉ ਕਰਨਾ ਹੈ ਤੁਸੀਂ ਆਣਾ ਕਿ ਨਹੀਂ ਆਣਾ।
ਨਹੀਂ ਨਹੀਂ, ਇਦਾਂ ਨਹੀਂ ਹੁੰਦਾ।
ਨਹੀਂ, ਨਹੀਂ ਹੋ ਸਕਦਾ।
ਇਹ ਜਿਹੜੇ ਸੈਲੀਬ੍ਰਿਟੀ ਉਹਨਾਂ ਨੂੰ ਇਨਵੀਟੇਸ਼ਨ ਹੀ ਹੋਣਾ ਹੁੰਦਾ, ਜੇ- ਜਿਹੜੇ ਮ-
ਉਹਨਾਂ ਨੂੰ ਇਨਵੀਟੇਸ਼ਨ ਹੀ ਆਣਾ ਵਾ
ਅੱਛਾ, ਜਿਹਨਾਂ ਨੇ
ਜਿਹੜੇ ਲੋਕੀ ਜਾਂਦੇ ਨੇ
ਜਿਹੜੇ ਵੇਖਣ ਵਾਲੇ
ਦੇਖਣ ਆਉਣਾ ਹੈ।
ਜਿਹੜੇ ਪਬਲਿਕ,
ਆ।
ਵੇਖਣ ਵਾਲੇ ਪਬਲਿਕ ਨੇ ਕਿੰਨਾ ਮੈਂ ਫੀਸ ਭਰਨੀ ਹੈ।
ਇਹ
ਜਿਹੜਾ ਆਡੀਅੰਸ ਜਾਏਗੀ।
ਹਾਂ।
ਫੀਸ ਪਬਲਿਕ ਦੀ ਹੈ।
ਅੱਛਾ, ਜਿਹੜੇ ਲੋਕ ਉੱਥੇ ਦੇਖਣ ਆ ਰਹੇ ਨੇ।
ਹਾਂ, ਉਹਨਾਂ ਨੇ ਫੀਸ ਭਰਨੀ ਹੈ, ਬਾਕੀ
ਹਾਂ।
ਠੀਕ ਠੀਕ ਠੀਕ।
ਅੱਛਾ,
ਜਿਹੜੇ ਸੈਲੀਬ੍ਰਿਟੀ ਉਹਨਾਂ ਨੂੰ ਕਿੰਨਾ।
ਪਝੱਤਰ।
ਉਹ ਫੀਸ ਮੈਂ ਤੁਹਾਨੂੰ ਦੱਸ ਦਿੰਨਾ,
ਇਹ ਬੇਸਿਕਲੀ ਜਿਵੇਂ ਫੈਸ਼ਨ ਸ਼ੋਅ ਹੁੰਦੇ
ਪੰਜਾਹ ਡਾਲਰ ਤੋਂ
ਹਾਂ, ਫੈਸ਼ਨ ਸ਼ੋ
ਨੇ, ਉਵੇਂ ਫੈਸ਼ਨ ਸ਼ੋਅ ਹੈ।
ਹਾਂ।
ਬਿਲਕੁਲ।
ਪਝੱਤਰ ਹਜ਼ਾਰ ਡਾਲਰ ਪਬਲਿਕ ਲਈ ਫੀਸ ਹੈ ਉਸ ਸ਼ੋਅ ਨੂੰ ਅਟੈਂਡ ਕਰਨ ਦੀ।
ਫੀਸ
ਪੰਜਾਹ ਡਾਲਰ ਤੋਂ ਸ਼ੁਰੂ ਹੋਈ ਹੈ ਤੇ ਹੁਣ ਪਝੱਤਰ
ਬਹੁਤ ਹਾਈ ਲੈਵਲ ਦਾ, ਹਾਈ ਲੈਵਲ ਦਾ ਵਾ।
ਤੇ ਉੱਨੀ ਸੌ ਇਕਤਾਲੀ ਚ ਸ਼ੋਅ ਸ਼ੁਰੂ ਹੋਇਆ ਨਾ, ਦੱਸਿਆ ਕੀ ਨਾਮ ਹੈ।
ਹਜ਼ਾਰ ਡਾਲਰ।
ਮੈਕਸਿਮਮ ਮੈਂ ਤੁਹਾਨੂੰ ਦੱਸ ਦਿੰਨਾ,
ਇਕਤਾਲੀ ਕੇ ਅੜਤਾਲੀ
ਹਾਂ
ਕਲੀਅਰ ਦੱਸ ਦਿੰਨਾ ਕਿ ਪਝੱਤਰ ਹਜ਼ਾਰ, ਯਾਨੀ ਕਿ ਤੁਸੀਂ ਪਾਕਿਸਤਾਨ ਲਾ ਲਓ, ਮੈਕਸਿਮਮ ਢਾਈ ਕਰੋੜ ਰੁਪਈਆ
ਬੋਲਦੇ ਪਏ ਸੀ।
ਹਾਂ,
ਜਿਹੜਾ ਕਿ ਟਿਕਟ ਆ ਉਹਨੂੰ ਵੇਖਣ ਦੀ,
ਇੱਕ ਪਬਲਿਕ, ਆਮ ਪਬਲਿਕ ਦੀ ਟਿਕਟ ਹੈ ਸਿਰਫ
ਜਿਹੜਾ ਆਮ ਬੰਦਾ ਜਿਵੇਂ ਤੁਸੀਂ ਮੈਂ ਹੋ
ਜਿਹੜਾ ਕੋਈ ਵੇਖ
ਵੇਖਣ ਲਈ,
ਗਏ, ਕੀ ਨਾਮ
ਸਕਦਾ ਨਾ, ਉਹ ਢਾਈ ਕਰੋੜ ਦੀ ਟਿਕਟ ਕੌਣ ਅਵੇਲ ਕਰ ਸਕਦਾ ਹੈ?
ਆਮ ਜਨਤਾ ਜਿਹੜੀ ਉੱਥੇ ਹੈ,
ਕਿ
ਸਿਰਫ ਉਹੀ ਜਿਹੜੇ ਰਿਚੈਸਟ ਲੋਕ
ਮੀਰ।
ਜਿਹੜੇ ਬਹੁਤ ਹੀ ਰਿਚੈਸਟ ਪੀਪਲ ਨੇ ਨਾ, ਉਹੀ ਜਾ ਕੇ ਉਹਨੂੰ ਵੇਖ ਸਕਦੇ।
ਹੈ।
ਤੁਸੀਂ ਦੇਖੋ ਨਾ, ਇੱਕ ਮਾੜਾ ਜਿਹਾ ਆਪਣੇ ਅੱਗੇ ਕਲਿੱਪ ਆਇਆ ਕਿ ਜਿਹੜੇ ਦੁਨੀਆ ਦੇ ਬੈਸਟ ਫੋਟੋਗ੍ਰਾਫਰ ਨੇ ਨਾ, ਉਹ ਉੱਥੇ
ਹਾਂ, ਉੱਥੇ
ਉਹ ਉੱਥੇ।
ਸ਼ੂਟ ਵਾਸਤੇ ਜਾਂਦੇ ਪਏ ਨੇ।
ਸ਼ੂਟ ਲਈ ਜਾਂਦੇ ਨੇ ਬਿਲਕੁਲ।
ਔਰ ਸਪੈਸ਼ਲੀ ਕਿ ਜਿਹੜੀ ਦਿਲਜੀਤ ਭਾਜੀ ਨੇ ਉੱਥੇ ਐਂਟਰੀ ਪਾਤੀ ਆ ਨਾ, ਉਹਨੇ ਕਈਆਂ ਦੇ ਭਾਂਬੜ ਮਚਾਏ ਨੇ ਔਰ ਕਈਆਂ ਦੇ ਦਰਦ ਵੀ ਉਠਾਏ
ਭਾਮਰ ਸਾਡੇ
ਅੱਛਾ, ਉਹੀ
ਨੇ।
ਅੱਛਾ, ਤੁਸੀਂ ਦੇਖੋ ਕਿ ਵਰਲਡ ਲੈਵਲ ਦੇ ਵਿੱਚ ਕਿਤੇ ਤਕਲੀਫ ਹੋਈ ਨਾ ਹੋਏ, ਗੋਦੀ ਮੀਡੀਆ ਦੇ ਜਿਹੜੀ ਹੈ ਉਹ ਤਕਲੀਫ
ਹਾਂਜੀ।
ਉਹਨ
ਉਹ
ਹੋਈ ਹੋਈ ਹੈ।
ਬਿਲਕੁਲ।
ਸਪੈਸ਼ਲੀ ਹੁੰਦੀ ਆ ਨਾ,
ਉਹੀ ਕਹਿ ਰਹੇ ਨੇ ਨਾ,
ਠੀਕ ਹੈ।
ਸਪੈਸ਼ਲੀ ਹੋਇਆ ਜਾਂਦਾ ਵਾ।
ਟਰੋਲ ਕੀਤਾ ਜਾ ਰਿਹਾ ਉਹਨਾਂ ਨੂੰ, ਉਹਨਾਂ ਨੂੰ ਮਤਲਬ ਕ੍ਰਿਟਿਸਾਈਜ਼ ਕੀਤਾ ਜਾ ਰਿਹਾ ਨਾ ਇਸ ਚੀਜ਼ ਤੋਂ।
ਟਰੋਲ ਕਿਉਂ ਕੀਤਾ ਜਾ ਰਿਹਾ? ਦੇਖੋ, ਪੂਰੀ ਦੁਨੀਆ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੀ ਹੈ, ਅਸੀਂ ਲੋਕ ਵੀ ਅਸੀਂ ਵੀ ਉਹਨੂੰ ਐਪਰੀਸ਼ੀਏਟ ਹੀ ਕਰ ਰਹੇ ਹਾਂ, ਠੀਕ ਹੈ।
ਲੇਕਿਨ ਗੋਦੀ ਮੀਡੀਆ ਜਿਹੜਾ ਉਹਨੂੰ ਟਰੋਲ ਵੀ ਕਰ ਰਿਹਾ ਹੈ ਔਰ ਉਹ ਵੀ
ਲੇਕਿਨ ਗੋਦੀ ਜਾਂ ਗੋਦੀ ਮੀਡੀਆ ਜਿਹੜਾ ਵਾ, ਉਹ ਉਹਨੂੰ ਟਰੋਲ ਕਰ ਰਿਹਾ। ਕਿਉਂ? ਕਿਉਂਕਿ ਉਹ ਮੀ- ਇਹ ਭਾਰਤ ਦੇ ਬਿਹੇਵ ਦੇ ਉੱਪਰ ਨਹੀਂ ਗਿਆ, ਉਹ ਗਿਆ ਵਾ ਤੇ ਜਸਟ
ਨਹੀਂ ਗਏ ਇਸ ਲਈ।
ਪੰਜਾਬ ਦੇ ਬਿਹੇਵ ਤੇ ਗਿਆ।
ਪੰਜਾਬ ਦੇ
ਪੰਜਾਬ ਦੇ ਬਿਹੇਵ ਤੇ ਔਰ ਪੰਜਾਬ ਦੇ ਕਲਚਰ ਨੂੰ ਲੈ ਕੇ ਉੱਥੇ ਗਿਆ।
ਉਹਨਾਂ ਦੀ ਡਰੈਸਿੰਗ ਦੱਸਦੀ ਪਈ ਹੈ ਕਿ ਉਹ ਪੂਰਾ ਆਪਣਾ ਅਹ,
ਉਹ ਚੀਜ਼ ਉਹਨਾਂ ਨੂੰ ਉੱਥੇ ਕੇ
ਬਿਲਕੁਲ।
ਮਹਾਰਾਜਾ ਗੈਟਅਪ ਲੈ ਕੇ ਗਏ ਨੇ।
ਉਹੀ ਚੀਜ਼ ਉਹਨਾਂ ਨੂੰ ਚੁੱਭੀ
ਤੁਸੀਂ
ਉਹਨਾਂ ਨੇ ਇਹ ਗੱਲ ਵੀ ਕੀਤੀ ਹੈ ਕਿ ਅਗਰ ਉਹ ਇੰਡੀਆ ਦੇ ਬਿਹਾਫ ਤੇ ਜਾਂਦੇ ਤਾਂ ਫਿਰ ਵਾਹ ਵਾਹ ਇਹਨਾਂ ਦੀ ਉੱਥੇ ਵੀ ਹੋਣੀ ਸੀ, ਲੇਕਿਨ ਉਹ ਇੰਡੀਆ ਤੋਂ ਬਾਹਰ ਹੋ ਕੇ ਗਏ ਨੇ ਤੇ ਇੰਡੀਆ ਉਹਨਾਂ
ਹੈ।
ਹੂੰ।
ਨੇ ਟਰੋਲ ਕਰਨਾ ਸ਼ੁਰੂ ਕਰਤਾ ਉਹਨੂੰ।
ਤੁਸੀਂ ਦੇਖੋਗੇ ਸ਼ਕੀਰਾ ਖੁਦ ਉਹਨਾਂ ਫੋਟੋ ਖਿਚਵਾ ਰਹੀ ਹੈ ਯਾਰ।
ਹਾਂ,
ਨਹੀਂ, ਬੜਿਆਂ
ਸ਼ਕੀਰਾ
ਸਪੈਸ਼ਲੀ
ਹਾਂ, ਬੜਾ ਵੱਡਾ ਨਾਮ ਹੈ।
ਨੇ ਬੜਿਆਂ ਨੇ ਖਿਚਾਈ ਆ ਨਾਲ ਸ਼ਕੀਰਾ ਛੱਡ
ਹਾਂਜੀ।
ਮੈਂ ਇਸ ਚੀਜ਼ ਨੂੰ ਨੋਟ ਕੀਤਾ ਕਿ
ਕੇ
ਹਾਂ।
ਸ਼ਕੀਰਾ ਖੁਦ ਉਹਦੇ ਨਾਲ ਖੜੀ ਦਿਲਜੀਤ ਭਾਜੀ ਦੇ ਸੈਲਫੀ ਲੈ ਰਹੀ ਹੈ,
ਉਹ ਸੈਲਫੀ ਲੈ ਰਹੀ ਹੈ
ਸੈਲਫੀ
ਠੀਕ ਹੈ
ਬੜੀ।
ਲੈ ਰਹੀ ਹੈ।
ਨਾ? ਇਹ ਨਹੀਂ ਕਿ ਦਿਲਜੀਤ ਭਾਜੀ ਲੈ ਰਹੇ ਨੇ, ਉਹ ਸ਼ਕੀਰਾ ਖੁਦ ਆਪਣੀ ਸੈਲਫੀ ਉਹਨਾਂ
ਹਾਂਜੀ। ਹਾਂਜੀ।
ਔਰ ਕਹਿ ਰਹੇ ਲੋਕਾਂ ਨੇ ਉਹਨਾਂ ਦੇ ਇਸ ਗੈਟਅਪ ਨੂੰ ਬਹੁਤ ਪਸੰਦ ਕੀਤਾ, ਜਿਹੜੇ ਉੱਥੇ
ਨਾਲ ਲੈ ਰਹੀ ਹੈ।
ਨਹੀਂ,
ਦੀ ਪਬਲਿਕ ਸੀਗੇ, ਜਿਹੜੇ ਸੈਲੀਬ੍ਰਿਟੀ ਅੰਦਰ ਆਏ ਸੀ, ਉਹਨਾਂ ਨੇ ਬਹੁਤ
ਹਾਂਜੀ।
ਉਹਨਾਂ ਨੇ ਉਹਨਾਂ ਨੇ ਕਹਿੰਦੇ
ਪਸੰਦ ਕੀਤਾ।
ਸਿਕਸ ਮੈਂ ਨਾ
ਨੇ ਆਪਣੇ ਉਹਦੇ ਵਿੱਚ ਨਿਊਜ਼ ਚੈਨਲ, ਜਿਹੜਾ ਅਮਰੀਕਾ ਦਾ ਨਿਊਜ਼ ਚੈਨਲ ਹੈ, ਉਹਦੇ ਵਿੱਚ ਦੱਸਿਆ ਕਿ ਡਿਫਰੈਂਟ ਲੁੱਕ ਇੱਕ ਨਜ਼ਰ ਆਉਂਦੀ ਪਈ
ਇਹ ਇਹਨਾਂ ਦਾ ਇੱਕ
ਡਿਫਰੈਂਟ ਲੁੱਕ
ਸੀ ਜਿਹੜਾ।
ਚੈਨਲ ਹੈ, ਕੀ ਨਾਮ ਹੈ, Met Gala ਦਾ, ਉੱਥੇ ਇਕਸਠ ਪਰਸੈਂਟ ਇਹਨਾਂ ਨੂੰ ਇਹਨਾਂ ਦੇ ਉਹ, ਇਹ, ਲਿਬਾਸ ਨੂੰ ਕੀਤਾ ਗਿਆ, ਕੀ ਨਾਮ ਹੈ, ਲਾਈਕ
ਅੱਛਾ,
ਦਿਲਜੀਤ ਭਾਜੀ
ਇਕਸਠ,
ਰੇਟਿੰਗ ਮਿਲੀ ਗਈ ਹੈ, ਜਿਹਨੂੰ
ਇਕਸਠ,
ਹਾਂ, ਰੇਟਿੰਗ ਇਕਸਠ ਪਰਸੈਂਟ ਮਿਲੀ ਹੈ, ਕੀ ਨਾਮ ਹੈ।
ਰੇਟਿੰਗ ਬੋਲਦੇ ਆ ਆਪਾਂ।
ਕਿਆ
ਦਿਲਜੀਤ ਭਾਜੀ ਨੂੰ ਨਾ,
ਅੱਛਾ।
ਯਾਰ, ਇਕਾਹਠ ਪਰਸੈਂਟ ਥੋੜਾ
ਬਾਤ ਹੈ ਯਾਰ, ਇਹ ਤਾਂ ਬੜੀ
ਹਾਂ,
ਨਹੀਂ ਹੈ, ਬੜਾ ਹੈਗਾ
ਪ੍ਰਾਊਡ ਵਾਲੀ ਗੱਲ ਹੈ ਨਾ
ਪੂਰੇ
ਹੈ।
ਯਾਰ, ਪ੍ਰਾਊਡ ਵਾਲੀ ਗੱਲ ਹੈ।
ਵਰਲਡ ਓਵਰ ਪੂਰੀ ਸਾਰੀ ਮਿਲੀ ਹੈ, ਕੀ ਨਾਮ ਹੈ।
ਅੱਛਾ, ਉਹ ਪ੍ਰਿਯੰਕਾ ਚੋਪੜਾ ਦੀ ਤਸਵੀਰ ਆ ਰਹੀ ਸੀ ਨਾਲ, ਮੇਰੇ ਖਿਆਲ ਉਹਦਾ ਹਸਬੈਂਡ ਆ ਨਾ?
ਹਾਂ ਹਾਂ, ਉਹ ਨਿੱਕ ਜੋਨਸ ਵੀ ਨਾਲ ਹੈ, ਇਹਨਾਂ ਨੂੰ ਵੀ ਸੱਦਿਆ, ਕੀ ਨਾਮ ਹੈ।
ਉਹ ਵੀ ਉਹ ਵੀ ਅਮਰੀਕਨ ਹੀ ਆ।
ਉਹ ਅਮਰੀਕਨ ਹੈ ਨਾ?
ਉਹ ਉਹਦਾ ਬੰਦਾ ਅਮਰੀਕਨ ਹੈ।
ਉਹਨਾਂ ਦੇ ਹਸਬੰਡ ਵੈਸੇ ਵੀ ਬਾਹਰ
ਉਹ ਮੇਰਾ ਬੰਦਾ ਮੈਂ
ਹਾਂ,
ਦਾ ਹੀ ਹੈ,
ਅਮਰੀਕਨ ਹੈ।
ਗੱਲ ਕਰ ਰਿਹਾ, ਉਹਦੀ ਵੀ
ਉਹ
ਉਹਨਾਂ ਦਾ ਹਸਬੰਡ
ਤਸਵੀਰ।
ਮੈਂ
ਬਾਹਰ ਦਾ ਹੀ ਹੈ।
ਹਾਂ।
ਉਹਨੂੰ ਉਹਦੇ ਬੰਦੇ ਦੇ ਬਿਹੇਵ ਨਾਲ ਮੇਬੀ, ਜਾਂ ਉਹ ਆਪ ਐਕਟਰ
ਨਹੀਂ ਨਹੀਂ ਨਹੀਂ, ਇ- ਇੰਡੀਆ ਦੇ ਪੰਜ ਬੰਦਿਆਂ ਨੂੰ ਆਇਆ ਸੀ, ਜਿਹਦੇ ਚ ਪ੍ਰਿਯੰਕਾ ਚੋਪੜਾ, ਸ਼ਾਹਰੁਖ ਖਾਨ, ਈਸ਼ਾ ਅੰਬਾਨੀ, ਆ ਕੀ ਨਾਮ ਹੈ, ਦਿਲਜੀਤ ਤੇ ਇੱਕ ਹੋਰ ਕੋਈ ਉਹ ਪੇਂਟਰ ਵਗੈਰਾ, ਇੱਕ ਉਹਨੂੰ, ਇਹ ਪੰਜ ਬੰਦਿਆਂ ਨੂੰ ਆਇਆ, ਕੀ ਨਾਮ,
ਸ਼ਾਹਰੁਖ ਖਾਨ ਸੀਗਾ।
ਕਿ ਜਿਹੜੇ ਆਪਣੀ
ਇੰਡੀਆ ਦੇ ਨੂੰ। Met Gala ਜਿਹਨਾਂ ਇਨਵੀਟੇਸ਼ਨ ਆਇਆ ਬਸ।
ਬੈਠ ਕਰ।
ਜਿਨ੍ਹਾਂ ਨੂੰ
ਇਨਵੀਟੇਸ਼ਨ ਜਿਨ੍ਹਾਂ ਦਾ ਪੰਜ ਇੰਡੀਆ 'ਚ ਪੰਜ
ਹਾਂ, ਇੰਡੀਆ ਪੰਜ
ਪੰਜ ਬੰਦੇ ਨੇ ਜਿਹੜੇ ਇੰਡੀਆ 'ਚ,
ਸੈਲੀਬ੍ਰਿਟੀ ਨੂੰ ਆਇਆ।
ਬੰਦਿਆਂ ਨੂੰ ਆਇਆ ਬਸ।
ਔਰ ਉਹਨਾਂ 'ਚ ਦਲਜੀਤ ਭਾਜੀ ਸਪੈਸ਼ਲੀ, ਕਿ ਬੜਾ ਪ੍ਰਾਊਡਲੀ ਗੱਲ ਆ। ਦੇਖੋ ਨਾ, ਲੇਕਿਨ
ਹਾਂ
ਬੜੀ ਗੱਲ ਹੈ ਵੈਸੇ।
ਮੱਚਣ ਵਾਲਿਆਂ ਨੂੰ ਮੱਚੇ ਵੀ ਨੇ ਔਰ ਉਹ ਗੱਲਾਂ ਕਰਦੇ ਵੀ ਨੇ, ਲੇਕਿਨ ਜਿਹੜੇ ਦਲਜੀਤ ਸਿੰਘ ਜੀਤ ਜਿਨ੍ਹਾਂ ਨੇ ਇੰਟਰਵਿਊ ਦਿੱਤਾ ਵਾ, ਕਮਾਲ ਦੀਆਂ ਉਹਨਾਂ ਨੇ ਗੱਲਾਂ
ਹਾਂਜੀ।
ਮਤਲਬ ਉਹਨਾਂ ਨੇ ਬਾਹਰ ਜਾ ਕੇ ਵੀ ਆਪਾਂ ਆਪਣਾ ਉੱਥੇ ਉਸ ਇਵੈਂਟ 'ਤੇ ਜਾ ਕੇ ਆਪਣਾ ਆਪ ਇੰਨਾ ਮਨਵਾਇਆ ਕਿ ਲੋਕ ਗੱਲ ਹੀ ਸਿਰਫ ਉਹਨਾਂ ਦੀ ਕਰ ਰਹੇ ਨੇ,
ਕੀਤੀਆਂ ਨੇ ਯਾਰ।
ਦੇਖੋ ਜੀ, ਆ ਗੋਦੀ ਮੀਡੀਆ ਨੂੰ ਤਕਲੀਫ ਜਿਹੜੀ ਸਭ ਤੋਂ ਜ਼ਿਆਦਾ ਨਾ, ਉਹ ਹੈ ਪੱਗ ਦੀ।
ਹਰ ਜਗ੍ਹਾ ਦਿਲਜੀਤ ਦਿਲਜੀਤ ਹੋਇਆ ਪਿਆ ਹੈ।
ਪੱਗ।
ਹਾਂ, ਪੱਗ ਦੀ।
ਪੱਗ ਦੀ।
ਤਕਲੀਫ ਹੈ ਪੱਗ ਦੀ, ਠੀਕ ਹੈ।
ਉਹ ਕਹਿੰਦੇ ਪੰਜਾਬੀ ਨਾ ਅੱਗੇ ਪ੍ਰਮੋਟ ਹੋਣ।
ਅਗਰ ਉਹ ਪੈਂਟ ਕੋਟ ਪਾ ਕੇ ਚਲੇ ਜਾਂਦੇ ਜਾਂ ਕੁਝ ਵੀ ਪਾ ਕੇ ਚਲੇ ਜਾਂਦੇ, ਭਾਵੇਂ ਤਕਲੀਫ ਨਾ ਹੁੰਦੀ, ਲੇਕਿਨ ਇਸ ਪੱਗ ਦੀ ਤਕਲੀਫ ਉਹਨਾਂ ਨੂੰ
ਸਹੀ।
ਅੱਛਾ, ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਹੈ ਕਿ ਮਤਲਬ ਇੰਨੇ ਵੱਡੇ ਇਵੈਂਟਸ ਜਾ ਕੇ ਦਿਲਜੀਤ ਭਾਜੀ ਨੇ ਉੱਥੇ ਵੀ ਜੈਫ ਡਰੈਸਿੰਗ ਉਸ ਹਿਸਾਬ ਨਾਲ
ਜ਼ਰੂਰ ਹੈ।
ਉਹਨਾਂ ਨੇ ਆਪਣੇ ਮਹਾਰਾਜਾ ਨੂੰ ਕਿੰਨਾ ਪ੍ਰਮੋਟ
ਕੀਤੀ ਕਿ ਆਪਣੀ ਪੱਗ ਜਿਹੜੀ ਹੈ ਨਾ, ਉਹ
ਹਾਂਜੀ।
ਕੀਤਾ ਹੈ, ਕੀ ਨਾਮ ਹੈ,
ਸਿਰ ਤੇ ਰਹਿਣ ਦਿੱਤੀ ਹੈ। ਬਹੁਤ ਵੱਡੀ ਗੱਲ ਹੈ ਨਾ।
ਉਹਨਾਂ ਨੇ ਆਪਣੇ ਇਤਿਹਾਸ ਨੂੰ ਜਿਹੜਾ ਕਿ ਪ੍ਰਮੋਟ
ਇਤਿਹਾਸ ਨੂੰ
ਬਿਲਕੁਲ।
ਕੀਤਾ ਉੱਥੇ ਜਾ ਕੇ, ਔਰ ਉਹਦੇ 'ਚ ਉਹ ਸਕਸੈਸ, ਔਰ ਲੋਕਾਂ ਨੇ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ,
ਬਿਲਕੁਲ
ਬਿਲਕੁਲ।
ਔਰ ਉਹਨਾਂ ਦੀ ਇੱਕ ਡਿਫਰੈਂਟ ਲੁੱਕ ਜਿਹੜੀ ਕਿ ਵੇਖਣ ਨੂੰ ਮਿਲੀ ਆ,
ਤਾਂ ਬਹੁਤ ਅੱਛਾ ਲੱਗ ਰਿਹਾ ਸੀ, ਅੱਛੀ
ਹਰ
ਬੜੀ ਅੱਛੀ
ਲੁੱਕ
ਬੰਦਾ ਅਟਰੈਕਟ ਹੁੰਦਾ ਹੋਏਗਾ
ਲੁਕਿੰਗ ਆਈ ਆ।
ਲੱਗ ਰਹੀ ਸੀ ਉਹਨਾਂ ਦੀ।
ਦੇਖ।
ਔਰ ਦੇਖਿਆ ਜਾਵੇ ਤਲਵਾਰ ਵੀ ਦੇਖੋ, ਤਲਵਾਰ ਵੀ ਉਹਨਾਂ ਦੇ ਹੱਥ ਵਿੱਚ ਸੀ।
ਸੋਹਣਾ ਲੱਗ ਰਿਹਾ ਸੀ, ਕੀ ਨਾਮ ਦਿੱਲੀ
ਲੇਕਿਨ ਉਹਨਾਂ ਨੇ ਜਿਹੜਾ ਡਰੈਸ ਸੀ, ਉਹਦੇ ਪਿੱਛੇ ਜਿਹੜੀ ਚਾਦਰ ਸੀ, ਉਹਦੇ ਉੱਤੇ ਗੁਰਮੁਖੀ ਲਿਖੀ ਸੀ।
ਬਿਲਕੁਲ, ਦਸਤਾਰ ਵੀ ਨਾਲ ਆ।
ਉਹ ਕਹਿੰਦੇ
ਗੁਰਮੁਖੀ ਜਿਹੜੀ ਬੜੀ ਵੱਡੀ
ਉੱਤੇ।
ਉਹਦੇ ਉਹ ਹਾਂ, ਲੇਕਿਨ ਉਹਨੇ ਉਹਨੇ ਵੇਖ ਲਓ ਨਾ, ਆਪਣੀ ਜ਼ੁਬਾਨ ਨੂੰ ਵੀ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਵੱਡੀ ਚੀਜ਼ ਆ
ਇਹਦੇ ਤੇ ਪੰਜਾਬ ਦਾ ਉਹ ਪੰਜਾਬ ਦਾ ਝੰਡਾ ਉਹ ਵੀ ਬਣਿਆ, ਕੀ ਨਾਮ ਹੈ, ਇੱਥੇ ਮੈਪ ਵੀ ਬਣਿਆ ਹੋਇਆ ਇਹਦੇ ਉੱਤੇ, ਕੀ ਨਾਮ ਹੈ, ਲਿਬਾਸ ਦੇ ਉੱਤੇ।
ਕਿ ਪੂਰਾ ਪੂਰਾ ਉਹ ਪੰਜਾਬ ਆਪਣੇ ਨਾਲ ਲੈ ਕੇ ਟੁਰੇ ਨੇ, ਠੀਕ ਹੈ ਨਾ?
ਸਹੀ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਸਾਨੂੰ ਤੇ ਬਹੁਤ ਚੰਗੀ ਲੱਗੀ ਹੈ, ਤੁਹਾਨੂੰ ਸਾਰਿਆਂ ਨੂੰ ਵੀ ਅੱਛੀ ਲੱਗੀ ਹੋਏਗੀ। ਆਪਣੀ ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਲਾਜ਼ਮੀ ਕਰਨਾ। ਮਿਲਦੇ ਹਾਂ ਅਗਲੀ ਵੀਡੀਓ, ਸਾਨੂੰ ਦਿਓ ਇਜਾਜ਼ਤ ਤੇ ਰੱਬ ਰਾਖਾ।